ਚੱਲ ਨਹੀਂ ਬੁਲਾਉਂਦੀ ਨਾ ਬੁਲਾ, ਪਰ ਚਾਹ ਦੀ ਕਰ ਦੇ ਘੁੱਟ ਮੈਨੂੰ।
ਉਸ ਰੰਨ ਤੋਂ ਪੀ ਲੈ ਜਾ ਕੇ ਨੇਕੜੂ ਜਿਹੜੀ ਦੇ ਉੱਤੇ ਡਿੱਗਦਾ ਸੀਗਾ। ਮੈਨੂੰ ਤਾਂ ਤੂੰ ਨਾ ਐ ਚੁੱਭਦਾ ਹੁਣ ਅੱਖਾਂ 'ਚ ਰੋੜ ਵਾਂਗ, ਇੰਨਾ ਬੁਰਾ ਲੱਗਦਾ ਤੂੰ ਮੈਨੂੰ ਬਿਓ ਵਰਗਾ ਹੁਣ।
ਮੈਂ ਤੈਨੂੰ ਐਂ ਕਹਿਣਾ, ਚਾਹ ਕਰਦੀ ਆ ਪਿਆ ਦੇ ਘੁੱਟ ਚਾਹ ਦੀ ਕਰਦੀ ਆ, ਨਹੀਂ ਫਿਰ ਦਾਰੂ ਪੀ ਕੇ ਆਊਂ ਤੇ ਮੈਂ ਕੱਢੂ ਜਲੂਸ।
ਤੇਰਾ ਬੂਥਾ ਭੰਨ ਦੂੰ ਜੇ ਤੂੰ ਦਾਰੂ ਪੀ ਕੇ ਆਇਆ। ਐਂ ਦੇਖ ਲਈ ਤੇਰਾ ਕਾਲਜਾ ਤਲ ਲੂੰ ਅੱਜ ਮੈਂ।
ਹਾਂ, ਫਿਰ ਚਾਹ ਨਹੀਂ ਕਰ ਸਕਦੀ ਘੁੱਟ?
ਹਾਂ ਦਿੰਨੀ ਆ, ਅੱਜ ਨਾ ਤੈਨੂੰ ਰੋਟੀ ਦੇਵਾਂ ਨਾ ਤੈਨੂੰ ਚਾਹ ਦੇਵਾਂ।
ਹਾਂ, ਸਾਨੂੰ ਰੋਟੀਆਂ ਦੇਣ ਵਾਲੇ ਬਹੁਤ ਫਿਰਦੇ ਨੇ, ਸਾਡਾ ਤਾਂ ਮਾਂ ਕਰ ਚੱਕੀ ਫਿਰਦੇ ਨੇ ਥਾਲ, ਕਿੱਥੇ ਫਿਰਦੀ ਆ ਤੂੰ?
ਜਾ ਭਾਗ ਜਾ ਫਿਰ, ਭਾਗ ਜਾ, ਰਹਿ ਕੇ ਬੈਠਾ ਮੈਂ ਤਾਂ ਉਰੇ ਹੀ ਰਹੂੰ ਨਾਲੇ।
ਹਾਂ ਹਾਂ, ਉਰੇ ਰਹਿ,
ਦੇਖ ਸਹੀ ਤੇਰੀ ਹਿੱਕ ਚ ਗੋਡਾ ਦੇ ਕੇ ਨਾਲੇ ਰੁੜ ਜਾਣੇ ਜਿਹੜੇ ਤੂੰ ਲੱਛਣ ਫੜੇ ਨੇ।
ਬਹਿ ਜਾ ਬਹਿ ਜਾ ਟਿੱਕੇ। ਅਕਲ ਨੀ ਸ਼ਊਰ ਨੀ, ਦਾਲ ਬਣਾਉਂਦੀ ਆ, ਦਾਲ ਥੱਲੇ ਲਾ ਦਿੰਦੀ ਆ, ਰੋਟੀਆਂ ਮਚਾ ਦਿੰਦੀ ਆ। ਹਾਂ, ਲੋਕਾਂ ਦੀਆਂ ਬਹੂਆਂ ਨੇ ਲਾਹ ਲਾਹ ਖਵਾਉਂਦੀਆਂ ਨੇ ਰੋਟੀਆਂ।
ਬੇ ਮੈਂ ਕਿਹੜਾ ਤੈਨੂੰ ਨਾਨ ਪਕਾ ਕੇ ਦਿੰਨੀ ਆ ਵੀ ਤੂੰ ਖਾ ਗਾਪਲ ਗਾਪਲ।
ਹਾਂ ਹਾਂ।
ਅੱਜ ਤਾਂ ਬਾਅਦ ਤੈਨੂੰ ਦਿੰਦੀ ਨਹੀਂ ਮੈਂ ਰੋਟੀ। ਨਾ ਤੈਨੂੰ ਕੀ ਲੱਗਦਾ ਅੱਜ ਮੈਂ ਤੈਨੂੰ ਨਾਨ ਦਊਂ ਪਕਾ ਕੇ? ਆਪਦੀਆਂ ਪਕਾਊਂ ਚਾਰ ਖਾ ਕੇ।